ਸੁਣ ਕੇ ਤੁਹਾਨੂੰ ਯਕੀਨ ਨਹੀਂ ਹੋਣਾ, ਕਿਉਂਕਿ ਗੱਲ ਹੀ ਇੰਨੀ ਵੱਡੀ ਤੇ ਸਨਸਨੀਖੇਜ ਹੈ। ਭਗਵੰਤ ਮਾਨ ਦੀ ਆਪਦੀ ਹੀ ਪਾਰਟੀ ਦੇ ਇੱਕ MLA ਨੇ, ਭਗਵੰਤ ਮਾਨ ਦੇ ਹੀ ਇੱਕ ਬੜੇ ਨਜ਼ਦੀਕੀ ਸਾਥੀ ਨੇ ਭਗਵੰਤ ਮਾਨ ਤੇ ਉਹ ਦੋਸ਼ ਲਾਇਆ ਜਿਹੜਾ ਅੱਜ ਤੱਕ ਭਗਵੰਤ ਮਾਨ ਤੇ ਕਿਸੇ ਨੇ ਨਹੀਂ ਲਾਇਆ, ਤੇ ਜਿਹੜਾ ਦੋਸ਼ ਇੰਨਾ ਵੱਡਾ ਹੈ ਕਿ ਸੁਣ ਕੇ ਕਿਸੇ ਨੂੰ ਯਕੀਨ ਨਹੀਂ ਹੋ ਸਕਦਾ। ਕੁੰਵਰ ਵਿਜੇ ਪ੍ਰਤਾਪ, ਭਗਵੰਤ ਮਾਨ ਦੀ ਆਮ ਆਦਮੀ ਪਾਰਟੀ ਦਾ ਹੀ ਇੱਕ ਜਿੱਤਿਆ ਹੋਇਆ MLA, ਉਹਨੇ ਭਗਵੰਤ ਮਾਨ ਤੇ ਇਹ ਦੋਸ਼ ਲਾਇਆ ਹੈ ਕਿ ਭਗਵੰਤ ਮਾਨ ਦੀ ਗੈਂਗਸਟਰਾਂ ਨਾਲ ਯਾਰੀ ਹੈ। ਕੁੰਵਰ ਵਿਜੇ ਪ੍ਰਤਾਪ ਨੇ ਇਹ ਦੋਸ਼ ਲਾਇਆ ਅੱਜ। ਉਹ ਕਹਿੰਦਾ ਭਗਵੰਤ ਮਾਨ ਨੇ ਆਪਦੀ ਪਾਰਟੀ ਦੇ ਵਿੱਚ ਵੀ ਗੈਂਗਸਟਰ ਸ਼ਾਮਲ ਕੀਤੇ ਹੋਏ ਨੇ, ਔਰ ਉਹਨੇ ਇਹ ਦੋਸ਼ ਵੀ ਲਾਇਆ ਕਿ ਮੈਨੂੰ ਖਤਮ ਕਰਾਉਣ ਦੇ ਲਈ ਭਗਵੰਤ ਮਾਨ ਨੇ ਮੇਰੇ ਪਿੱਛੇ ਗੈਂਗਸਟਰ ਲਾਏ ਹੋਏ ਨੇ। ਗੈਂਗਸਟਰ ਜਿਨ੍ਹਾਂ ਦੀ ਦਹਿਸ਼ਤ ਦਾ ਮਾਹੌਲ ਪੂਰੇ ਪੰਜਾਬ ਦੇ ਵਿੱਚ ਹੈ, ਜਿਨ੍ਹਾਂ ਦੇ ਉੱਪਰ ਬਹੁਤ ਵੱਡੇ ਦੋਸ਼ ਜਿਹੜੇ ਪਿਛਲੇ ਟਾਈਮ ਤੋਂ ਲੱਗੇ ਵੱਡੀਆਂ ਵੱਡੀਆਂ ਵਾਰਦਾਤਾਂ ਦੇ, ਉਹਨਾਂ ਗੈਂਗਸਟਰਾਂ ਦੀ ਗੱਲ ਕੁੰਵਰ ਵਿਜੇ ਪ੍ਰਤਾਪ, ਜਿਹੜਾ ਇੱਕ IPS ਅਫਸਰ ਸੀ, ਜਿਹਨੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਾਂਡ ਦੀ ਜਾਂਚ ਕੀਤੀ, ਜਦੋਂ ਉਹਦੀ ਰਿਪੋਰਟ ਨੂੰ ਨਕਾਰ ਦਿੱਤਾ ਗਿਆ ਕੈਪਟਨ ਅਮਰਿੰਦਰ ਦੀ ਸਰਕਾਰ ਵੱਲੋਂ, ਤਾਂ ਉਹਨੇ ਆਪਣੀ ਬਹੁਤ ਵੱਡੀ ਪੁਲਿਸ ਅਫਸਰ ਦੀ, ਪੁਲਿਸ ਕਮਿਸ਼ਨਰ ਦੀ ਨੌਕਰੀ ਜਿਹੜੀ ਆ ਉਹ ਛੱਡ ਦਿੱਤੀ ਸੀ। ਤੇ ਫਿਰ ਉਸ ਤੋਂ ਬਾਅਦ ਭਗਵੰਤ ਮਾਨ ਤੇ ਕੇਜਰੀਵਾਲ ਨੇ ਉਹਨੂੰ ਆਮ ਆਦਮੀ ਪਾਰਟੀ 'ਚ ਸ਼ਾਮਲ ਕਰਵਾਇਆ ਸੀ। ਉਹਦੀਆਂ ਤਾਰੀਫਾਂ ਦੇ ਪੁਲ ਬੰਨ੍ਹੇ ਸੀ ਕਿ ਉਹ ਇਮਾਨਦਾਰ ਬਹੁਤ ਹੈ ਤੇ ਉਹ ਬਹੁਤ ਸੱਚਾ ਸੁੱਚਾ ਬੰਦਾ ਹੈ। ਇਹ ਤਾਰੀਫਾਂ ਭਗਵੰਤ ਮਾਨ ਨੇ ਕੀਤੀਆਂ ਸੀ, ਅੱਜ ਵੀ ਵੀਡੀਓ ਮੌਜੂਦ ਪਈਆਂ ਨੇ। ਪਰ ਹੁਣ ਉਹਨੇ ਹੀ ਭਗਵੰਤ ਮਾਨ ਤੇ ਇਹ ਦੋਸ਼ ਲਾਏ ਨੇ ਕਿ ਭਗਵੰਤ ਮਾਨ ਦੀ ਗੈਂਗਸਟਰਾਂ ਨਾਲ ਯਾਰੀ ਹੈ, ਉਹਨੇ ਮੇਰੇ ਪਿੱਛੇ ਵੀ ਗੈਂਗਸਟਰ ਲਾਏ ਨੇ ਔਰ ਉਹਨੇ ਆਮ ਆਦਮੀ ਪਾਰਟੀ ਦੇ ਵਿੱਚ ਵੀ ਆ ਲੋਕ ਸਭਾ ਚੋਣਾਂ ਵੇਲੇ ਗੈਂਗਸਟਰ ਸ਼ਾਮਲ ਕਰਵਾਏ ਨੇ। ਕੁੰਵਰ ਵਿਜੇ ਪ੍ਰਤਾਪ ਨੇ ਅੱਜ ਇਹ ਦੋਸ਼ ਉਦੋਂ ਲਾਏ, ਇੱਕ ਚੈਨਲ ਹੈ ਲੋਕਨਾਥ, ਉਹਦੇ ਉੱਪਰ ਇੰਟਰਵਿਊ ਦੇ ਦਰਮਿਆਨ ਕੁੰਵਰ ਵਿਜੇ ਪ੍ਰਤਾਪ ਨੇ ਇਹ ਖੁਲਾਸੇ ਕੀਤੇ ਨੇ। ਪਿਛਲੇ ਦਿਨੀਂ ਕੁੰਵਰ ਵਿਜੇ ਪ੍ਰਤਾਪ ਨੇ ਬਹੁਤ ਹੈਰਾਨੀਜਨਕ ਤੇ ਵੱਡੀਆਂ ਗੱਲਾਂ ਕਹੀਆਂ, ਅਜੇ ਹਫ਼ਤਾ ਨਹੀਂ ਹੋਇਆ। ਉਹਨੇ ਇਹ ਕਿਹਾ ਸੀ ਕਿ ਜਿਸ ਤਰੀਕੇ ਦੇ ਨਾਲ ਕੈਪਟਨ ਅਮਰਿੰਦਰ ਬਾਦਲਾਂ ਦੇ ਨਾਲ ਮਿਲਿਆ ਹੋਇਆ ਸੀ, ਉਸੇ ਤਰ੍ਹਾਂ ਭਗਵੰਤ ਮਾਨ ਵੀ ਮਿਲਿਆ ਹੋਇਆ ਹੈ। ਔਰ ਕੁੰਵਰ ਵਿਜੇ ਪ੍ਰਤਾਪ ਨੇ ਇਹ ਵੀ ਕਿਹਾ ਸੀ ਕਿ ਜਿਸ ਤਰ੍ਹਾਂ ਕੈਪਟਨ ਅਮਰਿੰਦਰ ਸਿੰਘ ਨੇ ਜਿਹੜੀ ਬੇਅਦਬੀ ਦੀ ਜਾਂਚ ਸੀ ਉਹਨੂੰ ਘੱਟੇ ਰੋਲ ਦਿੱਤਾ ਸੀ, ਕੋਈ ਕਾਰਵਾਈ ਜਾਣ ਕੇ ਨਹੀਂ ਕੀਤੀ ਸੀ, ਉਸ ਤੋਂ ਵੀ ਗਾਂਹ ਭਗਵੰਤ ਮਾਨ ਨੇ ਇਹ ਉਸੇ ਤਰ੍ਹਾਂ ਕੀਤਾ। ਔਰ ਉਹਨੇ ਇਹ ਕਿਹਾ ਕਿ ਭਗਵੰਤ ਮਾਨ ਨੇ ਮੇਰੇ ਉੱਪਰ ਬਹੁਤ ਤਸ਼ੱਦਦ ਕੀਤਾ, ਮੇਰੇ ਤੇ ਬਹੁਤ ਜ਼ੁਲਮ ਕੀਤਾ ਔਰ ਅੱਜ ਵੀ ਮੇਰੇ ਤੇ ਬਹੁਤ ਤਸ਼ੱਦਦ ਭਗਵੰਤ ਮਾਨ ਵੱਲੋਂ ਕੀਤਾ ਜਾ ਰਿਹਾ ਹੈ। ਇਹ ਗੱਲਾਂ ਕੁੰਵਰ ਵਿਜੇ ਪ੍ਰਤਾਪ ਨੇ ਪਿਛਲੇ ਦਿਨੀਂ ਅਜੇ 5-4 ਦਿਨ ਪਹਿਲਾਂ ਹੀ ਕਹੀਆਂ। ਔਰ ਨਾਲੇ ਉਹਨੇ ਇਹ ਕਿਹਾ ਕਿ ਸੁਖਬੀਰ ਬਾਦਲ ਹੋਰਾਂ ਨੇ ਹੁਣ ਕਬੂਲਨਾਮਾ ਕਰ ਲਿਆ, ਉਹਨਾਂ ਨੇ ਆਪਣੇ ਗੁਨਾਹ ਵੱਡੇ ਵੱਡੇ ਕਬੂਲ ਕਰ ਲਏ ਨੇ ਤੇ ਹੁਣ ਭਗਵੰਤ ਮਾਨ ਦੀ ਵਾਰੀ ਹੈ। ਹੁਣ ਭਗਵੰਤ ਮਾਨ ਉਹਨਾਂ ਤੇ ਕਾਨੂੰਨੀ ਕਾਰਵਾਈ ਕਰੇ। ਹੁਣ ਭਗਵੰਤ ਮਾਨ ਉਹਨਾਂ ਦੇ ਇਹੀ ਕਬੂਲਨਾਮੇ ਅਦਾਲਤਾਂ ਤੱਕ ਭੇਜੇ। ਪਰ ਉਹਨੇ ਕਿਹਾ ਕਿ ਭਗਵੰਤ ਮਾਨ, ਜਿਨ੍ਹਾਂ ਨੇ ਬੇਅਦਬੀ ਦੇ ਮਾਮਲਿਆਂ ਤੇ ਇਨਸਾਫ ਦੇਣ ਦੇ ਵਾਅਦੇ ਕਰਕੇ ਸਰਕਾਰ ਬਣਾਈ ਸੀ, ਕੁੰਵਰ ਵਿਜੇ ਪ੍ਰਤਾਪ ਨੇ ਆਖਿਆ ਕਿ ਅੱਜ ਉਹ ਆਪਣੇ ਉਹਨਾਂ ਵਾਅਦਿਆਂ ਨੂੰ ਪੂਰੀ ਤਰ੍ਹਾਂ ਭੁੱਲ ਭੁਲਾ ਚੁੱਕਿਆ। ਕੁੰਵਰ ਵਿਜੇ ਪ੍ਰਤਾਪ ਨੇ ਤਾਂ ਇੱਥੋਂ ਤੱਕ ਕਿਹਾ, ਉਹ ਕਹਿੰਦਾ ਕਿ ਮੈਂ ਜਦੋਂ ਦਾ ਭਗਵੰਤ ਮਾਨ ਮੁੱਖ ਮੰਤਰੀ ਬਣਿਆ, ਉਹਨੂੰ ਬੇਅਦਬੀ ਦੇ ਮਾਮਲਿਆਂ ਦੇ ਉੱਪਰ ਦੋ ਵਾਰ ਉਹਦੇ ਘਰ ਜਾ ਕੇ ਮਿਲਿਆ। ਕਹਿੰਦਾ ਕਿਉਂਕਿ ਮੈਂ ਜਾਂਚ ਕੀਤੀ ਸੀ ਇਹਦੇ ਤੇ, ਔਰ ਜਿਹੜੇ ਗੁਨਾਹ ਸੁਖਬੀਰ ਬਾਦਲ ਹੋਰਾਂ ਨੇ ਅਕਾਲ ਤਖਤ ਸਾਹਿਬ ਤੇ ਅੱਜ ਕਬੂਲੇ ਨੇ, ਉਹ ਕਹਿੰਦਾ ਇਹਨਾਂ ਸਾਰਿਆਂ ਦੇ ਤੱਥ, ਸਬੂਤ, ਸਾਰਾ ਕੁਝ ਮੇਰੀ ਜਾਂਚ ਪੜਤਾਲ, ਕਿਉਂਕਿ ਉਸ ਵਕਤ ਇਸੇ ਕੁੰਵਰ ਵਿਜੇ ਪ੍ਰਤਾਪ ਪੁਲਿਸ ਅਫਸਰ ਦੀ ਡਿਊਟੀ ਲਾਈ ਸੀ ਜਾਂਚ ਦੇ ਲਈ, ਤੇ ਉਹ ਕਹਿੰਦਾ ਮੈਂ ਸਾਰੇ ਤੱਥ ਸਬੂਤ ਮੇਰੀ ਜਾਂਚ 'ਚ ਰਿਪੋਰਟ ਦੇ ਵਿੱਚ ਸ਼ਾਮਲ ਕੀਤੇ। ਔਰ ਹੁਣ ਜਦੋਂ ਮੁੱਖ ਮੰਤਰੀ ਭਗਵੰਤ ਮਾਨ ਬਣਿਆ ਤਾਂ ਜਦੋਂ ਮੈਂ ਇਹਦੇ ਕੋਲ ਜਾਂਦਾ ਰਿਹਾ, ਕਹਿੰਦਾ ਉਹ ਮੇਰੀ ਗੱਲ ਹੀ ਨਹੀਂ ਸੁਣਦਾ ਰਿਹਾ। ਉਹ ਕਹਿੰਦਾ ਮੈਨੂੰ ਮੇਰੀ ਗੱਲ ਸੁਣਨੀ ਹੀ ਨਹੀਂ ਚਾਹੁੰਦਾ। ਕਹਿੰਦਾ ਪਹਿਲਾਂ ਲੋਕਾਂ ਨਾਲ ਇਹ ਵਾਅਦੇ ਕੀਤੇ ਸੀ ਕਿ ਕੁੰਵਰ ਵਿਜੇ ਪ੍ਰਤਾਪ ਨੇ ਜਿਹੜੀ ਜਾਂਚ ਪੜਤਾਲ ਕੀਤੀ ਹੈ ਉਹ ਬਿਲਕੁਲ ਸਹੀ ਹੈ, ਕੈਪਟਨ ਅਮਰਿੰਦਰ ਨੇ ਉਹ ਨਕਾਰ ਦਿੱਤੀ ਹੈ, ਪਰ ਅਸੀਂ ਉਹਦੇ ਤੇ ਕਾਰਵਾਈ ਕਰਾਂਗੇ। ਕਹਿੰਦਾ ਜਦੋਂ ਦਾ ਇਹ ਬਣ ਗਿਆ, ਇਹਨੇ ਮੇਰੀ ਗੱਲ ਨਹੀਂ ਸੁਣੀ। ਤੇ ਫੇਰ ਕੁੰਵਰ ਵਿਜੇ ਪ੍ਰਤਾਪ ਕਹਿੰਦਾ ਮੈਂ ਕੇਜਰੀਵਾਲ ਨੂੰ ਵੀ ਮਿਲਿਆ ਤੇ ਮੈਂ ਦੱਸਿਆ ਵੀ ਭਗਵੰਤ ਮਾਨ ਐਂ ਕਰੀ ਜਾਂਦਾ, ਮੇਰੀ ਸੁਣਦਾ ਨਹੀਂਗਾ, ਆਹ ਤੱਥ ਨੇ, ਆਹ ਸਬੂਤ ਨੇ, ਕਾਰਵਾਈ ਕਰਦਾ ਨਹੀਂਗਾ। ਤੇ ਕਹਿੰਦਾ ਕੇਜਰੀਵਾਲ ਨੇ ਵੀ ਮੇਰੀ ਗੱਲ ਨਹੀਂ ਗੌਲੀ। ਤੇ ਫਿਰ ਕੁੰਵਰ ਵਿਜੇ ਪ੍ਰਤਾਪ ਨੇ ਇਹ ਵੀ ਕਿਹਾ, ਉਹ ਕਹਿੰਦਾ ਕਿ ਇਹਨਾਂ ਨੇ ਜਿਹੜੇ ਹੋਰ ਵਾਅਦੇ ਕੀਤੇ ਸੀ ਭਗਵੰਤ ਮਾਨ ਹੋਰਾਂ ਨੇ, ਉਹ ਵੀ ਸਾਰੇ ਲੋਕਾਂ ਦੇ ਨਾਲ ਫਰਾਡ ਸਾਬਤ ਹੋਏ ਨੇ। ਭਗਵੰਤ ਮਾਨ ਦੀ ਆਪਦੀ ਹੀ ਪਾਰਟੀ ਦਾ MLA, ਆਪਣਾ ਹੀ ਬੰਦਾ ਉਹਨਾਂ ਦਾ, ਉਹ ਕਹਿੰਦਾ ਮੈਂ ਭਗਵੰਤ ਮਾਨ ਦੀ ਸਰਕਾਰ ਦੇ ਵਿੱਚ ਮੰਤਰੀ ਵੀ ਨਹੀਂ ਬਣਨਾ ਚਾਹੁੰਦਾ। ਜਦੋਂ ਅਜੇ ਸਰਕਾਰ ਨਹੀਂ ਸੀ ਬਣੀ, ਤਾਂ ਜਦੋਂ ਕੁੰਵਰ ਵਿਜੇ ਪ੍ਰਤਾਪ ਨੂੰ ਇਹਨਾਂ ਨੇ ਪਾਰਟੀ 'ਚ ਸ਼ਾਮਲ ਕੀਤਾ ਸੀ, ਉਦੋਂ ਲੋਕਾਂ ਨੂੰ ਇੰਜ ਲੱਗਦਾ ਸੀ ਕਿ ਸ਼ਾਇਦ ਜਦੋਂ ਸਰਕਾਰ ਬਣ ਗਈ ਤਾਂ ਇਹ ਕੁੰਵਰ ਵਿਜੇ ਪ੍ਰਤਾਪ ਨੂੰ, ਜਿਹਦੀਆਂ ਕਿ ਭਗਵੰਤ ਮਾਨ ਖੁਦ ਬਹੁਤ ਤਾਰੀਫਾਂ ਕਰ ਰਿਹਾ ਹੈ, ਉਹਨੂੰ ਵੱਡਾ ਕੋਈ ਮੰਤਰਾਲਾ ਦੇਣਗੇ, ਕੋਈ ਵੱਡਾ ਮੰਤਰੀ ਬਣਾਉਣਗੇ ਤੇ ਹੋ ਸਕਦਾ ਗ੍ਰਹਿ ਮੰਤਰੀ ਬਣਾ ਦੇਣ, ਤੇ ਫਿਰ ਉਹਨੇ ਜਿਹੜੀ ਜਾਂਚ ਕੀਤੀ ਹੈ ਬੇਅਦਬੀਆਂ ਦੀ, ਉਸ ਮਾਮਲੇ ਤੇ ਇਨਸਾਫ ਦਿਵਾਉਣਗੇ। ਪਰ ਹੋਇਆ ਕੀ? ਹੋਇਆ ਕੱਖ ਵੀ ਨਹੀਂ। ਤੁਸੀਂ ਦੇਖੋ, ਉਸ ਤੋਂ ਬਾਅਦ ਕੁੰਵਰ ਵਿਜੇ ਪ੍ਰਤਾਪ ਨੂੰ ਇਹਨਾਂ ਨੇ ਪੁੱਛਿਆ ਤੱਕ ਨਹੀਂ, ਗੌਲਿਆ ਤੱਕ ਨਹੀਂ, ਉਹ ਚੀਕੀ ਜਾਂਦਾ ਹੈ। ਔਰ ਅੱਜ ਜਿਹੜੇ ਉਹਨੇ ਦੋਸ਼ ਲਾ ਦਿੱਤੇ ਨੇ, ਉਹ ਬਹੁਤ ਗੰਭੀਰ ਨੇ।
ਜੇ ਤਾਂ ਕੁੰਵਰ ਵਿਜੇ ਪ੍ਰਤਾਪ ਬੋਲ ਰਿਹਾ ਝੂਠ, ਫਿਰ ਤਾਂ ਆਮ ਆਦਮੀ ਪਾਰਟੀ ਨੂੰ ਉੱਤੇ ਕਾਰਵਾਈ ਕਰਨੀ ਚਾਹੀਦੀ ਹੈ, ਉਹਨੂੰ ਬਾਹਰ ਕੱਢਣਾ ਚਾਹੀਦਾ ਤੇ ਉਹਦੇ ਤੇ ਫਿਰ ਲੋਕਾਂ ਨੂੰ ਗੁੰਮਰਾਹ ਕਰਨ ਦਾ ਪਰਚਾ ਦਰਜ ਕਰਨਾ ਚਾਹੀਦਾ ਤੇ ਭਗਵੰਤ ਮਾਨ ਨੂੰ ਮਾਨਹਾਨੀ ਦਾ ਕੇਸ ਦਰਜ ਕਰਾਉਣਾ ਚਾਹੀਦਾ ਉਹਦੇ ਤੇ। ਪਰ ਜੇ ਉਹ ਸੱਚ ਬੋਲ ਰਿਹਾ ਤਾਂ ਫਿਰ ਪੰਜਾਬੀਓ, ਇਹ ਬਹੁਤ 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 ਵੱਡਾ ਤੇ ਗੰਭੀਰ ਮਾਮਲਾ ਹੈ। ਕੁੰਵਰ ਵਿਜੇ ਪ੍ਰਤਾਪ ਜਿਹੜੀ ਇਹ ਗੱਲ ਕਹਿ ਰਿਹਾ ਹੈ, ਆਪਣਾ ਹੀ ਬੰਦਾ ਉਹਨਾਂ ਦਾ, ਉਹ ਕਹਿ ਰਿਹਾ ਕਿ ਭਗਵੰਤ ਮਾਨ ਦੀ ਗੈਂਗਸਟਰਾਂ ਦੇ ਨਾਲ ਯਾਰੀ ਹੈ ਔਰ ਇਹ ਗੈਂਗਸਟਰਾਂ ਨਾਲ ਮਿਲ ਕੇ ਰਹਿੰਦਾ ਹੈ ਔਰ ਮੇਰੇ ਪਿੱਛੇ ਵੀ ਗੈਂਗਸਟਰ ਲਾਏ ਹੋਏ ਨੇ ਔਰ ਉਹ ਕਹਿੰਦਾ ਮੈਂ ਬਚ ਬਚਾ ਕੇ ਰਹਿ ਰਿਹਾ। ਤਾਂ ਇਹ ਕੋਈ ਛੋਟੇ ਦੋਸ਼ ਨੇ? ਪਹਿਲਾਂ ਤੋਂ ਹੀ ਜਦੋਂ ਦਾ ਸਿੱਧੂ ਮੂਸੇਵਾਲੇ ਦਾ ਕਤਲ ਹੋਇਆ, ਉਦੋਂ ਤੋਂ ਹੀ ਸਿੱਧੂ ਮੂਸੇਵਾਲੇ ਦੇ ਜਿਹੜੇ ਪਰਿਵਾਰਕ ਮੈਂਬਰ ਨੇ ਤੇ ਹੋਰ ਲੋਕ ਨੇ, ਉਹ ਗਾਹੇ ਬਗਾਹੇ ਇਹ ਗੱਲਾਂ ਕਰਦੇ ਰਹੇ ਨੇ ਕਿ ਭਗਵੰਤ ਮਾਨ ਦੀ ਗੈਂਗਸਟਰਾਂ ਦੇ ਨਾਲ ਨੇੜਤਾ ਹੈ, ਭਗਵੰਤ ਮਾਨ ਜਾਣ ਕੇ ਉਹਨਾਂ ਤੇ ਕਾਰਵਾਈ ਨਹੀਂ ਕਰਨੀ ਚਾਹੁੰਦਾ। ਤੇ ਉਸ ਤੋਂ ਬਾਅਦ ਜਿਵੇਂ ਜਿਵੇਂ ਪੰਜਾਬ ਦੇ ਵਿੱਚ ਗੈਂਗਸਟਰ ਪੁਣੇ ਦਾ ਬੋਲਬਾਲਾ ਜਾਂ ਵਧਿਆ, ਭਗਵੰਤ ਮਾਨ ਤੇ ਦੋਸ਼ ਲੱਗੇ ਨੇ। ਪਰ ਹੁਣ ਜਿੱਦਾਂ ਇਹ ਦੋਸ਼ ਆਪਣਾ ਹੀ ਉਹਨਾਂ ਦਾ ਬੰਦਾ ਕੁੰਵਰ ਵਿਜੇ ਪ੍ਰਤਾਪ, ਜਿਹਨੂੰ ਭਗਵੰਤ ਮਾਨ ਖੁਦ ਇੱਕ ਬਹੁਤ ਸੱਚਾ ਸੁੱਚਾ ਇਮਾਨਦਾਰ ਕਹਿੰਦਾ ਰਿਹਾ, ਉਹ ਲਾ ਰਿਹਾ, ਤਾਂ ਫਿਰ ਇਹ ਮਾਮਲਾ ਨਾਰਮਲ ਨਹੀਂ ਲੈਣਾ ਚਾਹੀਦਾ। ਫਿਰ ਸੱਚਮੁੱਚ ਇਹ ਮਾਮਲਾ ਗੰਭੀਰ ਹੈ ਔਰ ਇਹਦੇ ਉੱਪਰ ਗੌਰ ਕਰਨਾ ਚਾਹੀਦਾ ਹੈ। ਵੇਖੋ, ਕੁੰਵਰ ਵਿਜੇ ਪ੍ਰਤਾਪ ਨੇ ਪਹਿਲਾਂ ਵੀ ਕਈ ਵਾਰ ਭਗਵੰਤ ਮਾਨ ਤੇ ਭਗਵੰਤ ਮਾਨ ਦੀ ਸਰਕਾਰ ਦੇ ਉੱਪਰ ਕਈ ਖੁਲਾਸੇ ਕੀਤੇ ਨੇ। ਬੇਅਦਬੀਆਂ ਦਾ ਇਨਸਾਫ ਅੱਜ ਤੱਕ ਨਹੀਂ ਮਿਲਿਆ। ਭਾਵੇਂ ਸੁਖਬੀਰ ਬਾਦਲ ਹੋਰਾਂ ਨੇ ਆਪਣੇ ਗੁਨਾਹ ਕਬੂਲ ਲਏ ਨੇ ਤੇ ਉਹਨਾਂ ਦੇ ਕਬੂਲਨਾਮੇ ਤੋਂ ਬਾਅਦ ਕਈ ਲੋਕ ਇਹ ਵੀ ਕਹਿ ਰਹੇ ਨੇ ਕਿ ਸੁਖਬੀਰ ਬਾਦਲ ਹੋਰੀਂ ਨਿਮਾਣੇ ਸਿੱਖ ਨੇ, ਨਿਮਾਣੇ ਸਿੱਖ ਨੇ, ਨਿਮਾਣੇ ਸਿੱਖ ਨੇ, ਸੱਚੇ ਸਿੱਖ ਨੇ, ਉਹਨਾਂ ਨੇ ਗੁਨਾਹ ਕਬੂਲ ਲਏ। ਪਰ ਸਵਾਲ ਇੱਥੇ ਇਹ ਆ ਕਿ ਕੀ ਸੁਖਬੀਰ ਬਾਦਲ ਹੋਰੀਂ ਨਿਮਾਣੇ ਸਿੱਖ ਨੇ? ਉਹਨਾਂ ਨੇ ਜਿਸ ਤਰੀਕੇ ਨਾਲ ਔਰ ਜਿੱਡੇ ਵੱਡੇ ਗੁਨਾਹ ਕਬੂਲੇ ਨੇ, ਕੀ ਉਹ ਇੱਕ ਸੱਚੇ ਤੇ ਨਿਮਾਣੇ ਸਿੱਖ ਦੀ ਨਿਸ਼ਾਨੀ ਹੈ? ਸ਼ਾਬਾਸ਼। ਦੇਖੋ, ਜੇ ਕੋਈ ਬੰਦਾ ਇਹ ਗੁਨਾਹ ਕਬੂਲ ਰਿਹਾ ਹੈ ਕਿ ਜਿਹੜੀ ਬੇਅਦਬੀ ਦਾ ਇਨਸਾਫ ਮੰਗਦੀਆਂ ਸੰਗਤਾਂ ਤੇ ਗੋਲੀ ਚੱਲੀ ਤੇ ਉਹਦੇ 'ਚ ਦੋ ਸਿੱਖ ਮਾਰੇ ਗਏ, ਉਹ ਮੈਂ ਚਲਵਾਈ, ਮੈਂ ਗੁਨਾਹ ਕਬੂਲ ਕਰਦਾ ਹਾਂ, ਤਾਂ ਫਿਰ ਕੀ ਉਹ ਨਿਮਾਣਾ ਤੇ ਸੱਚਾ ਸਿੱਖ ਹੈ? ਜਿਹੜਾ ਬੰਦਾ ਇਹ ਕਬੂਲ ਰਿਹਾ ਕਿ ਜਿਹੜੇ ਪੁਲਿਸ ਅਫਸਰਾਂ ਨੇ ਸਿੱਖ ਨੌਜਵਾਨਾਂ ਦੇ ਖੂਨ ਦੀ ਹੋਲੀ ਖੇਡੀ ਸੀ ਤੇ ਉਹਨਾਂ ਨੂੰ ਉੱਚੀਆਂ ਉੱਚੀਆਂ ਪਦਵੀਆਂ ਦੇ ਸਨਮਾਨ ਅਸੀਂ ਦਿੱਤੇ, ਅਸੀਂ ਗੁਨਾਹ ਕਬੂਲਦੇ ਹਾਂ, ਕੀ ਉਹ ਸੱਚਾ ਤੇ ਨਿਮਾਣਾ ਸਿੱਖ ਹੈ? ਜਿਹੜਾ ਬੰਦਾ ਇਹ ਕਬੂਲਦਾ ਕਿ ਅਕਾਲ ਤਖਤ ਸਾਹਿਬ ਸਿੱਖਾਂ ਦੀ ਬਹੁਤ ਉੱਚੀ ਤੇ ਸੁੱਚੀ ਸੰਸਥਾ, ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਮੈਂ ਆਪਣੇ ਘਰੇ ਸੱਦ ਕੇ ਤੇ ਉਹਨੂੰ ਹੁਕਮ ਦਿੱਤਾ ਕਿ ਸਰਸੇ ਡੇਰੇ ਦੇ ਮੁਖੀ ਨੂੰ ਮਾਫੀ ਦੇ ਦੇ, ਜਿਹੜਾ ਬੰਦਾ ਇਹ ਕਬੂਲ ਰਿਹਾ ਕਿ ਮੈਂ ਇੰਜ ਕੀਤਾ ਹੈ, ਉਹ ਨਿਮਾਣਾ ਤੇ ਸੱਚਾ ਸਿੱਖ ਹੈ? ਜਿਹੜਾ ਬੰਦਾ ਇਹ ਗੁਨਾਹ ਵੀ ਕਬੂਲ ਰਿਹਾ ਕਿ ਮੈਂ ਜਿਹੜੀਆਂ ਬੇਅਦਬੀਆਂ ਹੋਈਆਂ, ਜਿਹੜੇ ਸਰੂਪ ਗਾਇਬ ਹੋਏ ਗੁਰੂ ਗ੍ਰੰਥ ਸਾਹਿਬ ਦੇ, ਉਹਨਾਂ ਦਾ ਗੁਨਹਗਾਰ ਵੀ ਹਾਂ, ਕੀ ਉਹ ਨਿਮਾਣਾ ਤੇ ਸੱਚਾ ਸਿੱਖ ਹੈ? ਤੁਸੀਂ ਸੁਖਬੀਰ ਬਾਦਲ ਦੇ ਕਬੂਲਨਾਮੇ ਦੀ ਡੂੰਘਾਈ ਤੱਕ ਨੇਚਰ ਨੂੰ ਸਮਝ ਕੇ ਤਾਂ ਦੇਖੋ, ਤੁਹਾਨੂੰ ਪਤਾ ਲੱਗ ਜਾਏਗਾ ਕਿ ਸੁਖਬੀਰ ਬਾਦਲ ਨੇ ਕਿਸ ਪੱਧਰ ਦੇ ਗੁਨਾਹ ਕਬੂਲੇ ਨੇ ਤੇ ਕਿਹੜੇ ਤਰੀਕੇ ਨਾਲ ਤੁਸੀਂ ਫਿਰ ਉਹਨੂੰ ਇੱਕ ਸੱਚਾ ਤੇ ਨਿਮਾਣਾ ਸਿੱਖ ਮੰਨ ਸਕਦੇ ਹੋ, ਇਹ ਤੁਸੀਂ ਦੱਸਿਓ। ਦੇਖੋ, ਅੱਜ ਜਦੋਂ ਸੁਖਬੀਰ ਬਾਦਲ ਹੋਰਾਂ ਨੇ ਆਪਣਾ ਕਬੂਲਨਾਮਾ ਕਰ ਲਿਆ ਤਾਂ ਉਸ ਤੋਂ ਬਾਅਦ ਜਿਹੜੀਆਂ ਗੱਲਾਂ ਕੁੰਵਰ ਵਿਜੇ ਪ੍ਰਤਾਪ ਨੇ ਆਖੀਆਂ ਨੇ, ਉਹ ਬਹੁਤ ਵੱਡੇ ਅਰਥ ਰੱਖਦੀਆਂ ਨੇ। ਕੁੰਵਰ ਵਿਜੇ ਪ੍ਰਤਾਪ ਨੇ ਸਿੱਧਾ ਆਖਿਆ ਵੀ ਹੁਣ ਉਹਨਾਂ ਨੇ ਗੁਨਾਹ ਕਬੂਲੇ ਨੇ, ਹੁਣ ਅੱਗੇ ਭਗਵੰਤ ਮਾਨ ਸਰਕਾਰ ਦੀ ਵਾਰੀ ਹੈ, ਭਗਵੰਤ ਮਾਨ ਸਰਕਾਰ ਇਹਦੇ ਤੇ ਹੁਣ ਕਾਰਵਾਈ ਕਰੇ। ਤੇ ਹੁਣ ਭਗਵੰਤ ਮਾਨ ਸਰਕਾਰ ਕਰੇ ਫਿਰ ਕਾਰਵਾਈ, ਕਰਦੀ ਕਿਉਂ ਨਹੀਂ? ਕੁੰਵਰ ਵਿਜੇ ਪ੍ਰਤਾਪ ਤੋਂ ਬਾਅਦ ਹੋਰਨਾਂ ਨੇ ਵੀ ਗੱਲਾਂ ਕਹੀਆਂ। ਇੱਕ ਸਵਾਲ ਇਹ ਵੀ ਉੱਠਿਆ ਕਿ ਜੇਕਰ ਸੁਖਬੀਰ ਬਾਦਲ ਨੂੰ ਐਡੇ ਵੱਡੇ ਗੁਨਾਹਾਂ ਦੀ ਸਜ਼ਾ ਇੰਨੀ ਕੁ ਹੋ ਸਕਦੀ ਹੈ ਵੀ ਤੂੰ ਬਰਛਾ ਲੈ ਕੇ ਬਹਿਣਾ ਹੈ ਜਾਂ ਲੰਗਰ ਦੀ ਸੇਵਾ ਕਰਨੀ ਹੈ, ਤੇ ਫਿਰ ਉਹ ਜਿਹੜਾ ਨਰਾਇਣ ਸਿੰਘ ਚੌੜਾ ਹੈ, ਉਹਨੇ ਤਾਂ ਅਜੇ ਕੋਈ ਕਤਲ ਕੀਤਾ ਹੀ ਨਹੀਂ ਸੁਖਬੀਰ ਬਾਦਲ ਦਾ, ਉਹਨੇ ਗੋਲੀ ਚੱਲੀ ਉਹ ਤੋਂ ਕੱਲੀ। ਸੁਖਬੀਰ ਬਾਦਲ ਨੇ ਤਾਂ ਮੰਨਿਆ ਕਿ ਜਿਹੜੀ ਗੋਲੀ ਕੋਟਕਪੂਰੇ ਚਲਵਾਈ ਗਈ, ਅਸੀਂ ਚਲਵਾਈ, ਤੇ ਉੱਥੇ ਤਾਂ ਦੋ ਸਿੱਖ ਸ਼ਹੀਦ ਵੀ ਹੋਏ ਨੇ। ਸੁਖਬੀਰ ਬਾਦਲ ਦਾ ਕਿੰਨਾ ਵੱਡਾ ਗੁਨਾਹ, ਉਹਦੀ ਸਜ਼ਾ ਜੇ ਇੰਨੀ ਕੁ ਹੈ, ਤਾਂ ਫਿਰ ਨਰਾਇਣ ਸਿੰਘ ਚੌੜਾ ਨੂੰ ਵੀ ਇਹੀ ਸਜ਼ਾ ਨਹੀਂ ਲਾ ਦੇਣੀ ਚਾਹੀਦੀ ਵੀ ਠੀਕ ਹੈ, ਤੈਨੂੰ ਇਹ ਸਜ਼ਾ ਹੈ ਕਿ ਤੂੰ ਬਰਛਾ ਲੈ ਕੇ ਇੱਥੇ ਬਹਿਣਾ ਜਿੱਥੇ ਸੁਖਬੀਰ ਬਾਦਲ ਬੈਠਿਆ ਸੀ, ਔਰ ਤੂੰ ਭਾਂਡੇ ਮਾਂਜਣੇ ਨੇ ਤੇ ਲੰਗਰ ਦੀ ਸੇਵਾ ਕਰਨੀ ਤੇ ਬਾਥਰੂਮ ਸਾਫ਼ ਕਰਨੇ ਆ 6-7 ਦਿਨ। ਜੇ ਸੁਖਬੀਰ ਬਾਦਲ ਦੀ ਉਸ ਤੋਂ ਵੱਡੇ ਗੁਨਾਹਾਂ ਦੀ ਇਹ ਸਜ਼ਾ ਹੈ, ਤਾਂ ਨਰਾਇਣ ਸਿੰਘ ਚੌੜਾ ਦੀ ਉਹੀ ਸਜ਼ਾ ਕਿਉਂ ਨਹੀਂ ਹੈ? ਇਹ ਸਵਾਲ ਮੈਂ ਨਹੀਂ ਕਰ ਰਿਹਾ, ਬਹੁਤ ਸਾਰੇ ਲੋਕ ਸੋਸ਼ਲ ਮੀਡੀਆ ਤੇ, ਦਲ ਖਾਲਸਾ ਨੇ ਤਾਂ ਇੱਥੋਂ ਤੱਕ ਕਹਿ ਦਿੱਤਾ ਵੀ ਅਕਾਲੀ ਦਲ ਵਾਲਿਆਂ ਨੇ ਜਾਣ ਬੁੱਝ ਕੇ ਉਸ ਦਿਨ ਨਰਾਇਣ ਸਿੰਘ ਚੌੜਾ ਇੱਕ ਸਾਬਤ ਸੂਰਤ ਸਿੱਖ ਹੈ, ਉਹਦੇ ਸਿਰ ਤੇ ਦਸਤਾਰ ਸੀ ਔਰ ਉਹਦੇ ਅੰਦਰ ਰੋਸ ਸੀ, ਤਾਂ ਉਹਨੇ ਗੋਲੀ ਚਲਾਈ ਹੈ ਤੇ ਇਹਨਾਂ ਨੇ ਉਹਦੀ ਜਾਣ ਬੁੱਝ ਕੇ ਦਸਤਾਰ ਥੱਲੇ ਡੇਗੀ ਹੈ। ਉਹ ਕਹਿੰਦੇ ਗੁਰੂ ਘਰ ਦੇ ਵਿੱਚ ਇਹਨਾਂ ਨੇ ਦਸਤਾਰ ਲਾਹੀ ਹੈ। ਇੱਥੋਂ ਤੱਕ ਬੋਲ ਰਿਹਾ ਸੀ ਕਿ ਰਣਜੀਤ ਸਿੰਘ ਕੱਲ੍ਹ ਪੰਜਾਬੀ ਲੋਕ ਚੈਨਲ ਤੇ, ਜਦੋਂ ਉਹਨੂੰ ਕਿਹਾ ਤਾਂ ਉਹ ਕਹਿੰਦਾ ਇਹਨਾਂ ਜਿਹੜੇ ਚੋਲੇ ਪਾਏ ਨੇ ਬਨਾਰਸ ਦੇ ਠੱਗ ਆਏ ਨੇ, ਇਹਨਾਂ ਨੇ ਜਿਹੜੇ ਚੋਲੇ ਪਾ ਕੇ ਇਹ ਉੱਥੇ ਸੇਵਾ ਕਰ ਰਹੇ ਨੇ, ਉਹਦਾ ਕੋਈ ਮੈਂ ਮਤਲਬ ਨਹੀਂ ਸਮਝਦਾ, ਬਨਾਰਸ ਦੇ ਠੱਗ ਨੇ। ਔਰ ਉੱਥੋਂ ਤੱਕ ਬੋਲਿਆ ਉਹ ਰਣਜੀਤ ਸਿੰਘ ਪੰਜਾਬੀ ਲੋਕ ਚੈਨਲ ਤੇ, ਉਹ ਕਹਿੰਦਾ ਕਿ ਜਿਹੜੀ ਇਹ ਗੱਲ ਬਣਾ ਰਹੇ ਨੇ ਕਿ ਦਰਬਾਰ ਸਾਹਿਬ ਤੇ ਗੋਲੀ ਚਲਾਈ ਹੈ, ਉਹ ਕਹਿੰਦਾ ਦਰਬਾਰ ਸਾਹਿਬ ਤੇ ਗੋਲੀ ਨਹੀਂ ਚਲਾਈ, ਕਹਿੰਦਾ ਇਸ ਤਰ੍ਹਾਂ ਤਾਂ ਜਦੋਂ ਮੱਸੇ ਰੰਗੜ ਨੂੰ ਵੱਢਿਆ ਸੀ ਤਾਂ ਦਰਬਾਰ ਸਾਹਿਬ ਦੀ ਪਰਿਕਰਮਾ ਦੇ ਵਿੱਚ ਵੱਢਿਆ ਸੀਗਾ ਆ ਕੇ ਯੋਧਿਆਂ ਨੇ, ਤੇ ਕਹਿੰਦਾ ਫਿਰ ਤੁਸੀਂ ਉਹਨੂੰ ਕੀ ਕਹੋਗੇ ਕਿ ਉਹ ਵੀ ਦਰਬਾਰ ਸਾਹਿਬ ਤੇ ਹਮਲਾ ਸੀ? ਕਹਿੰਦਾ ਨਹੀਂ, ਦਰਬਾਰ ਸਾਹਿਬ ਦੇ ਦੋਖੀਆਂ ਤੇ ਹਮਲਾ, ਜਿਹੜਾ ਬੈਠਾ ਹੀ ਉੱਥੇ ਆ ਕੇ ਆ ਤੇ ਕਰ ਉਹ ਘਾਣ ਰਿਹਾ। ਤਾਂ ਰਣਜੀਤ ਸਿੰਘ ਕਹਿ ਰਿਹਾ ਸੀਗਾ ਵੀ ਫਿਰ ਉਹਦੇ ਉੱਪਰ ਹਮਲਾ ਹੈ, ਉਹ ਦਰਬਾਰ ਸਾਹਿਬ ਤੇ ਹਮਲਾ ਜਿਹੜਾ ਹੈ ਉਹ ਨਜਾਇਜ਼ ਬਣਾਇਆ ਜਾ ਰਿਹਾ ਹੈ। ਤੁਸੀਂ ਕਹੋਗੇ? ਆਪਣਾ ਕਮੈਂਟ, ਆਪਣਾ ਵਿਚਾਰ ਲਿਖਿਓ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਆਜ਼ਾਦ, ਬਹੁਤ ਮਿਹਰਬਾਨੀ, ਸ਼ੁਕਰੀਆ।